ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ vlog ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਸਵੇਰ ਦਾ ਕੰਮ ਆਪਾਂ ਨੇ ਕਰ ਲਿਆ ਸੀਗਾ ਜੀ, ਤੇ ਵੀਡੀਓ ਆਪਾਂ ਥੋੜ੍ਹੀ ਜਿਹੀ ਲੇਟ ਬਣਾਈ ਹੈਗੀ, ਤੇ ਕੰਮ ਆਪਾਂ ਨੇ ਪਹਿਲਾਂ ਕਰ ਲਏ। ਤੇ ਮੈਂ ਸਵੇਰੇ ਪਹਿਲਾਂ ਝਾੜੂ ਪੋਚੇ ਕਰਤੇ ਜੀ ਸਾਰੇ, ਸਾਰੀ ਸਫਾਈ ਕਰਕੇ ਆਏ ਵਧੀਆ ਜੀ। ਤੇ ਫਿਰ ਮੈਂ ਬਣਾਈ ਸੀਗੀ ਇੱਧਰ ਰੋਟੀ, ਤੇ ਅੱਜ ਮੈਂ ਬਣਾਈ ਸੀਗੀ ਜਿਮੀਕੰਦ ਦੀ ਸਬਜ਼ੀ। ਤੇ ਸਬਜ਼ੀ ਤਾਂ ਹੋਰ ਵੀ ਪਈ ਸੀ, ਲੈਤੀ ਸੀ ਮੈਂ ਗਾਜਰਾਂ ਵਗੈਰਾ, ਤੇ ਕੁਛ ਘਰੇ ਹੋ ਜਾਂਦੀਆਂ ਗਾਜਰਾਂ। ਤੇ ਇੱਧਰ ਮੈਂ ਜਿਮੀਕੰਦ ਦੀ ਸਬਜ਼ੀ ਬਣਾਈ ਸੀ ਅੱਜ, ਬਹੁਤ ਚਿਰਾਂ ਬਾਅਦ ਬਣਾਈ ਸੀਗੀ ਅੱਜ ਮੈਂ। ਤੇ ਮੈਨੂੰ ਲੱਗਦਾ 2 ਸਾਲ ਹੀ ਹੋ ਗਏ ਹੋਣਗੇ, 2-2.5 ਸਾਲ ਉਦੋਂ ਦੀ ਬਣਾਈ ਹੈ ਜਿਮੀਕੰਦ ਦੀ ਸਬਜ਼ੀ। ਤੇ ਇਹ ਤੋਂ ਬਾਅਦ ਮੈਂ ਹੁਣ ਬਣਾਈ ਹੈਗੀ ਬਹੁਤ ਟਾਈਮ ਬਾਅਦ, ਤੇ ਵਧੀਆ ਟੇਸਟੀ ਬਣੀ ਸੀਗੀ ਸਬਜ਼ੀ। ਤੇ ਇਹ ਤੋਂ ਬਾਅਦ ਜੀ ਮੈਂ ਕੰਮ ਕਰੇ ਹੋਰ ਬਹੁਤ ਸਾਰੇ, ਤੇ ਦਿਨ ਹੁਣ ਛੋਟੇ ਹੋ ਗਏ ਤੇ ਸਾਰਾ ਦਿਨ ਕੰਮ ਹੀ ਨਹੀਂ ਨਿਬੜਦੇ। ਤੇ ਇਹ ਤੋਂ ਬਾਅਦ ਆਪਾਂ ਨੇ ਬਣਾਈ ਚਾਹ ਚੂ, ਰੋਟੀ ਖਾਣ ਤੋਂ ਬਾਅਦ। ਚਾਹ ਵਾਲੇ ਹਜੇ ਬਰਤਨ ਮੇਰੇ ਪਏ ਆ, ਰੋਟੀ ਵਾਲੇ। ਤੇ ਇਹ ਤੋਂ ਪਹਿਲਾਂ ਮੈਂ ਲੱਗ ਗਈ ਸੀਗੀ ਜੀ ਕੱਪੜੇ ਧੋਣ, ਕੱਪੜੇ ਧੋਤੇ ਜੀ ਸਾਰੇ। ਤੇ ਇੱਧਰ ਫਤਿਹ ਨੇ ਖਲਿਆਰਾ ਪਾਇਆ ਹੋਇਆ ਬੈੱਡ ਤੇ ਖੇਡਾਂ ਦਾ। ਤੇ ਮੈਂ ਕੱਪੜੇ ਧੋਤੇ ਸੀਗੇ ਸਾਰੇ ਜੀ। ਕੱਪੜੇ ਵੀ ਤਾਂ ਬਹੁਤ ਹੋ ਜਾਂਦੇ ਜੀ ਇੱਕ ਦਿਨ ਨਾ ਧੋਗੇ ਤਾਂ, ਤੇ ਦੋ ਤਿੰਨ ਤਣੀਆਂ ਭਰ ਜਾਂਦੀਆਂ ਸਾਡੇ ਕੋਲ ਛੋਟੇ ਕਾਕੇ ਦਾ ਕਰਕੇ, ਤੇ ਬਹੁਤ ਕੱਪੜੇ ਹੋ ਜਾਂਦੇ ਹੈਗੇ। ਇਹ ਵੇਖੋ ਕਿੰਨੇ ਕੱਪੜੇ ਹੋ ਜਾਂਦੇ ਡੇਲੀ, ਤਿੰਨ ਚਾਰ ਤਣੀਆਂ ਹੋ ਜਾਂਦੀਆਂ ਕੱਪੜਿਆਂ ਦੀਆਂ। ਤੇ ਇਹ ਨਾ ਆਟੇ ਵਾਲੀ ਥੈਲੀ ਸੀਗੀ ਇਹ, ਇਹ ਵੀ ਮੈਂ ਧੋ ਕੇ ਸੁੱਕਣੀ ਪਾਤੀ। ਤੇ ਹੁਣ ਮੈਂ ਕਿਹਾ ਚੱਲ ਮੰਜੇ ਤੇ ਪੈ ਜਾ ਕਰੂੰਗੀ ਮੈਂ, ਤੇ ਫਿਰ ਗਦੈਲਾ ਵਿਛਾਇਆ ਕਰੂੰਗੀ। ਤੇ ਗਦੈਲੇ ਤੇ ਇਹ ਆਟੇ ਵਾਲੀ ਇਹ ਥੈਲੀ ਨਾ ਧੋ ਕੇ ਰੱਖੀ ਹੈ ਮੈਂ। ਕੀ ਲਿਆ? ਖੋਲ ਕੇ ਦੇਵਾਂ? ਸਤਿ ਸ਼੍ਰੀ ਅਕਾਲ ਕਰ ਪਹਿਲਾਂ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਹੈਲੋ ਨਹੀਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੱਥ ਜੋੜ ਕੇ। ਇੱਧਰ ਲੇਜ ਰੱਖ ਕੇ ਮੰਜੇ ਤੇ, ਮੰਜੇ ਤੇ ਲੇਜ ਰੱਖ। ਹੁਣ ਸਤਿ ਸ਼੍ਰੀ ਅਕਾਲ ਬੁਲਾ, ਬੁਲਾਈ, ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ ਹੱਥ ਜੋੜ ਕੇ, ਹੱਥ ਜੋੜ ਕੇ, ਦੋਨੇ ਹੱਥ ਜੋੜ ਕੇ। ਹਾਂ, ਹਾਂ, ਬਾਹਲਾ ਸਿਆਣਾ ਮੇਰਾ ਪੁੱਤ ਫਤਿਹ ਹੈ ਨਾ, ਬਹੁਤ ਸਿਆਣਾ ਗਾ।
ਸਤਿ ਸ਼੍ਰੀ ਅਕਾਲ। ਤੇ ਅੰਦਰੋਂ ਆਪੇ ਲੇਜ ਚੱਕ ਲਿਆ, ਹੁਣ ਭੁੱਖ ਲੱਗੀ ਹੋਣੀ ਆ ਦੁਬਾਰੇ। ਪਹਿਲਾਂ ਕਾਰਟੂਨ ਦੇਖ ਰਿਹਾ ਸੀ ਇਹ ਅੰਦਰ ਬੈਠਾ। ਤੇ ਮੈਂ ਆਹ ਆਟੇ ਵਾਲੀ ਥੈਲੀ ਦੀ ਗੱਲ ਕਰਦੀ ਸੀ, ਇਹ ਨਾ ਵਧੀਆ ਮੋਮੀ ਜਾਮ ਸੀਗਾ ਇਹਦਾ, ਪਲਾਸਟਿਕ ਜੇ ਦਾ ਸੀਗਾ ਇਹ ਥੈਲਾ, ਐਤਕੀ ਥੈਲੀ ਆਟੇ ਵਾਲੀ। ਤੇ ਇਹ ਮੈਂ ਕਿਹਾ ਚੱਲ ਹੁਣ ਗਦੈਲੇ ਤੇ ਵਿਛਾ ਲਿਆ ਕਰਨੀ ਆ। ਤੇ ਵੈਸੇ ਤਾਂ ਦੂਸਰੇ ਤੇ ਤਾਂ ਹੋਰ ਪੂਰਾ ਉਹ ਕਾਗਜ਼ ਵਿਛਾਇਆ ਹੋਇਆ ਬੈੱਡ ਤੇ ਤਾਂ ਮੈਂ ਮੋਮੀ ਜਾਮ ਦਾ, ਕਿਉਂਕਿ ਛੋਟਾ ਕਾਕਾ ਗਾ, ਹਜੇ ਛੋਟਾ ਗਾ ਨਾ, ਫਿਰ ਵਾਸ਼ਰੂਮ ਵਗੈਰਾ ਐ ਨਹੀਂ ਪਤਾ ਕਿਹੜੇ ਵੇਲੇ ਕਰਦੇ। ਵੈਸੇ ਤਾਂ ਮੈਂ ਕਰਾ ਦਿੰਦੀ ਹੁੰਦੀ ਆ। ਤੇ ਫਿਰ ਇਹ ਤਾਂ ਕਰਕੇ ਮੈਂ ਕੱਟ ਕੇ ਧੋ ਕੇ ਰੱਖਤਾ, ਮੈਂ ਕਿਹਾ ਚੱਲ ਸੁੱਕ ਜੂਗਾ ਤੇ ਇਹ ਮੈਂ ਵਿਛਾ ਲਿਆ ਕਰਨਾ ਗਾ ਇਹਦੇ। ਵੈਸੇ ਤਾਂ ਮੈਂ ਗੱਦੀਆਂ ਵਗੈਰਾ ਹੋਰ ਵੀ ਵਿਛਾਉਣੀ ਹੁੰਦੀ ਆ, ਪਰ ਐਨ ਫਿਰ ਗਦੈਲਾ ਵਧੀਆ ਰਹੂਗਾ ਤੇ ਗਦੈਲਾ ਨਹੀਂ ਖਰਾਬ ਹੋਣਾ, ਤਾਂ ਕਰਕੇ ਮੈਂ ਉਹ ਧੋ ਕੇ ਰੱਖਤੀ। ਤੇ ਇੱਥੇ ਅਸੀਂ ਇਹ ਜੀ ਨਾਰੀਅਲ ਦੇ ਬਣਾਏ ਹੋਏ ਹੈਗੇ, ਆਹ ਜਿਹੜੇ ਆਪਾਂ ਨਾਰੀਅਲ ਲੈ ਕੇ ਆਉਂਦੇ ਪੀਣ ਨੂੰ, ਹਰੇ ਨਾਰੀਅਲ, ਤੇ ਉਹ ਆਪਾਂ ਨਾ ਛਿੱਲ ਛਿੱਲ ਕੇ ਐਵੇਂ ਰੱਖਤੇ ਸੀਗੇ। ਤੇ ਇਹਨਾਂ ਦੀ ਆਪਾਂ ਖਾਦ ਬਣਾਉਣੀ ਹੈਗੀ, ਤਾਂ ਕਰਕੇ ਛਿੱਲ ਕੇ ਰੱਖੇ ਸੀਗੇ, ਹਰੇ ਸੀਗੇ ਪਹਿਲਾਂ। ਤੇ ਹੁਣ ਇਹ 3-4 ਦਿਨਾਂ 'ਚ ਸੁੱਕ ਗਏ ਇਹ ਵਧੀਆ, ਆ ਵੇਖੋ। ਤੇ ਇਹਨਾਂ 'ਚ ਨਾ ਆਪਾਂ ਫਿਰ ਕੋਈ ਨਾ ਕੋਈ ਨਾ ਇਹਦੀ ਖਾਦ ਬਣਾ ਕੇ। ਪਹਿਲਾਂ ਇਹ ਕਹਿੰਦਾ ਮੈਨੂੰ ਲੇਜ਼ ਖੋਲ ਕੇ ਦੇ। ਆ ਲੈ, ਸ਼ਰਾਰਤਾਂ ਕਰਦਾ ਸਾਰਾ ਦਿਨ। ਤੇ ਇਹ ਆਪਾਂ ਜੀ ਕੋਈ ਨਾ ਕੋਈ ਜਿਵੇਂ ਆਹ ਲਾਣੇ ਹੋਣਗੇ ਨਾ ਸਬਜ਼ੀਆਂ ਵਗੈਰਾ ਕੁਛ ਹੋਰ, ਤੇ ਇਹਦੀ ਖਾਦ ਵਧੀਆ ਬਣ ਜਾਂਦੀ ਹੁੰਦੀ ਹੈਗੀ। ਤੇ ਆਪਾਂ ਖਾਦ ਬਣਾਉਣ ਵਾਸਤੇ ਇਹ ਰੱਖੇ ਹੋਏ ਛਿੱਲ ਕੇ, 3-4 ਦਿਨਾਂ 'ਚ ਵਧੀਆ ਇਹ ਸੁੱਕ ਗਏ। ਤੇ ਇਹਨੂੰ ਫਿਰ ਆਪਾਂ ਥੋੜਾ ਜਿਹਾ ਪੱਤੇ ਵਗੈਰਾ ਹੋਰ ਪਾ ਕੇ, ਜਿਵੇਂ ਜਾਮਣ ਦੇ ਪੱਤੇ ਗਿਰਦੇ ਹੁੰਦੇ ਹੈਗੇ, ਡਿੱਗ ਜਾਂਦੇ ਸੁੱਕ ਸੁੱਕ ਕੇ, ਤੇ ਉਹ ਪੱਤੇ ਹੋ ਗਏ ਤੇ ਸਬਜ਼ੀਆਂ ਦੇ ਹੋ ਗਏ, ਤੇ ਇਹ ਨਾਰੀਅਲ ਵਾਲਾ ਜਿਹੜਾ ਆਪਾਂ ਨੇ ਇਹ ਰੱਖਿਆ ਹੋਇਆ। ਤੇ ਫਿਰ ਆਪਾਂ ਨੂੰ ਸਾਰੇ ਇਹਨੂੰ ਇਕੱਠੇ ਕਰਕੇ ਨਾ ਮਟੀਰੀਅਲ ਨੂੰ, ਤੇ ਆਪਾਂ ਇਹਦੀ ਖਾਦ ਬਣਾਵਾਂਗੇ ਤੇ ਇਹਦੇ ਵਿੱਚ ਸਬਜ਼ੀਆਂ ਵਗੈਰਾ ਲਾਵਾਂਗੇ ਕੁਛ ਹੋਰ ਅਗਲੇ ਮੌਸਮ ਦੀਆਂ, ਗਰਮੀਆਂ ਵਾਲੀਆਂ। ਸਰਦੀਆਂ ਵਾਲੀਆਂ ਤਾਂ ਹੁਣ ਵਾਧੂ ਲੱਗੀਆਂ ਪਈਆਂ ਸਬਜ਼ੀਆਂ ਸਾਰੀਆਂ। ਤੇ ਅੱਜ ਆਪਾਂ ਨੇ ਜੀ ਹਰੀਆਂ ਮਿਰਚਾਂ ਦੇ ਬੂਝੇ ਵੀ ਕੱਟ ਤੇ। ਹਾਂ, ਮੈਂ ਤਾਂ ਕਿਹਾ ਸੀ ਵੀ ਜੜ ਤੋਂ ਪੱਟ ਦੋ ਹਰੀਆਂ ਮਿਰਚਾਂ, ਤੇ ਇਹਦੇ ਪਾਪਾ ਨੇ ਉਹ ਕਰਤਾ। ਇੱਧਰ ਸਿੰਗਰਿਆਂ ਦਾ ਫਲ ਵੇਖੋ ਤੁਸੀਂ ਪਹਿਲਾਂ ਤਾਂ, ਬਹੁਤ ਲੱਗਦਾ ਸਿੰਗਰਿਆਂ ਦਾ ਫਲ, ਬਹੁਤ ਜ਼ਿਆਦੇ, ਬਹੁਤ ਭਰੇ ਪਏ ਆ ਬੂਝੇ। ਅਸੀਂ ਕੱਲ ਪਰਸੋਂ ਤੋੜੇ ਆ ਹਜੇ, ਤੇ ਬਹੁਤ ਲੰਬੇ ਲੰਬੇ ਹੁੰਦੇ ਆ ਇਹ, ਬਹੁਤ ਜ਼ਿਆਦੇ। ਤੇ ਇੱਧਰ ਮੈਂ ਤਾਂ ਕਿਹਾ ਸੀ ਵੀ ਜੜ ਤੋਂ ਪੱਟ ਦੋ, ਆਪਾਂ ਨਵੇਂ ਲਾਵਾਂਗੇ ਹੁਣ। ਬੂਝੇ ਸੀਗੇ ਚਾਰ ਪੰਜ, ਪੰਜ ਛੇ ਸੀਗੇ ਇਹ, ਕੁਛ ਤਾਂ ਉਹਨਾਂ ਨੇ ਜੜਾਂ ਤੋਂ ਪੱਟ ਤੇ, ਤੇ ਇਹ ਤਿੰਨ ਕੁ ਰੱਖ ਲਏ, ਕਹਿੰਦੇ ਸ਼ਾਇਦ ਕੀ ਆ ਫੁੱਟੇ ਆਉਣ ਇਹ।
ਤੇ ਬਾਕੀ ਆਪਾਂ ਨਵੇਂ ਬੂਝੇ ਲਾਵਾਂਗੇ ਜੀ ਮਿਰਚਾਂ ਦੇ, ਤੇ ਉਹ ਪੱਟ ਕੇ ਉਹ ਰੱਖ ਤੇ, ਅੱਜ ਹੀ ਪੱਟੇ ਹੈਗੇ ਹਜੇ। ਤੇ ਇਹ ਮੈਂ ਤੁਹਾਨੂੰ ਕਾਕੇ ਦੇ ਬੂਟ ਦਿਖਾਉਣੀ, ਜਿਹੜੇ ਮੈਂ ਪਹਿਲਾਂ ਵੀਡੀਓ ਪਾਈ ਸੀ ਨਾ ਉਹਦੇ, ਹਾਂ, 3-4 ਦਿਨ ਹੋ ਗਏ। ਤੇ ਛੋਟੇ ਬੱਚੇ ਦੇ ਬੂਟਾਂ ਵਾਲੀ ਆਪਾਂ ਵੀਡੀਓ ਪਾਈ ਸੀਗੀ ਰੁਮਾਲ ਤੋਂ ਬਣਾਉਣ ਦੀ, ਤੇ ਉਹ ਮੈਂ ਅੱਜ ਕਾਕੇ ਦੇ ਬੂਟ ਪਾ ਰੱਖੇ। ਕਾਕਾ ਮੇਰੇ ਗੋਦੀ ਚੱਕਿਆ ਹੋਇਆ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਬੂਟ ਇਹਦੇ। ਇਹ ਪਾਏ ਇਹਦੇ ਗਰਮ ਬੂਟ, ਤੇ ਐਨ ਵਧੀਆ ਮੋਟੇ ਮੋਟੇ ਆ ਜੀ ਇਹ। ਕੱਪੜਾ ਇਹਦਾ ਵਧੀਆ ਮੋਟਾ ਗਾ, ਸਟੱਫ, ਤੇ ਬਹੁਤ ਵਧੀਆ ਗਾ। ਤੇ ਸਾਡਾ ਕਾਕਾ ਹੁਣ ਸੁੱਤਾ ਪਿਆ ਗਾ, ਨੀਂਦ ਚੜ੍ਹੀ ਪਈ ਐ ਇਹਨੂੰ ਤਾਂ, ਨਹਾ ਨੂਹ ਕੇ ਤੇ ਸੌਂ ਗਿਆ ਇਹ। ਤੇ ਆਹ ਵੇਖੋ ਇਹਦੇ ਬੂਟ, ਤੇ ਉਧਰ ਦੂਜਾ ਲੇਜ਼ ਖਾਣ ਤੇ ਹੋਇਆ ਪਿਆ। ਤੇ ਤੁਸੀਂ ਵੀ ਇਹ ਬੂਟ ਜ਼ਰੂਰ ਬਣਾ ਕੇ ਵੇਖੋ ਜੀ, ਇਹ ਬਹੁਤ ਵਧੀਆ ਬੱਚਿਆਂ ਵਾਸਤੇ, ਜਿਨ੍ਹਾਂ ਭੈਣਾਂ ਦੇ ਛੋਟੇ ਬੱਚੇ ਹੈਗੇ, ਉਹਨਾਂ ਵਾਸਤੇ ਇਹ ਬਹੁਤ ਵਧੀਆ ਵੀਡੀਓ ਬਣਾਈ ਸੀ ਆਪਾਂ ਨੇ। ਤੇ ਬਸ ਅੱਜ ਦੀ ਵੀਡੀਓ ਜੀ ਆਪਣੀ ਇੰਨੀ, ਤੇ ਮਿਲਾਂਗੇ ਕਿਸੇ ਹੋਰ ਵੀਡੀਓ ਨਾਲ ਵਧੀਆ ਜੀ ਨਾਲ। ਤੇ ਉਧਰ ਫਤਿਹ ਨੇ ਸਾਡੇ ਨੇ ਸਾਹਮਣੇ ਸਾਈਕਲ ਹੀ ਲਾ ਰੱਖੀ ਹੈਗੀ ਤੇ ਚਲਾਉਂਦਾ ਹੈ ਨਹੀਂਗਾ ਉਹਨੂੰ। ਤੇ ਕੁਛ ਕੁ ਉਹਦੇ ਸਾਈਡਾਂ ਤੋਂ ਡੰਡੇ ਡੁੰਡੇ ਜਿਹੇ ਆਪਾਂ ਲਾਹ ਕੇ ਰੱਖ ਤੇ। ਤੇ ਬਾਕੀ ਇਹ ਖੜ੍ਹੀ ਹੈਗੀ, 2.5 ਸਾਲ ਤੇ 2 ਸਾਲ ਹੋ ਗਏ ਇਹਨੂੰ ਲਿਆਂਦੀ ਨੂੰ, ਤੇ ਇਹਨੂੰ ਪੈਡਲ ਨਹੀਂ ਮਾਰਨੇ ਆਏ ਹਜੇ ਤੱਕ, ਇਹਦੇ ਚਲਾਉਣੀ ਨਹੀਂ ਆਈ। ਤੇ ਬਸ ਜੀ ਅੱਜ ਦੀ ਵੀਡੀਓ ਆਪਣੀ ਇੰਨੀ, ਤੇ ਕੱਲ੍ਹ ਨੂੰ ਆਪਾਂ ਮਿਲਾਂਗੇ ਕਿਸੇ ਹੋਰ ਵਧੀਆ ਜੀ ਵੀਡੀਓ ਨਾਲ ਜੀ।